ਨਾ ਸਾਡੇ ਲਾਈਟ, ਨਾ ਸਾਡੇ ਪਾਣੀ, ਬੱਚੇ ਪਰੇਸ਼ਾਨ, ਇੰਨਾ ਅਸੀਂ ਦੁਖੀ ਹੋਏ ਪਏ ਆ। ਰੱਜ ਕੇ ਤਾਰਾਂ ਏਦਾਂ ਦੀਆਂ ਗੰਦੀਆਂ ਸਰਕਾਰਾਂ ਤੋਂ ਤਾਂ ਅਸੀਂ ਬੜੇ ਪਰੇਸ਼ਾਨ ਹੋਏ ਆ।
ਸਾਡੇ ਲਾਈਟ ਨਾ ਪਾਣੀ, ਸਾਡੇ ਬੱਚੇ ਵੀ ਦੁਖੀ ਆ, ਬੱਚੇ ਕਿਤੇ ਚਲੇ ਵੀ ਜਾਣਗੇ, ਅਸੀਂ ਕਿੱਥੇ ਜਾਈਏ ਦੱਸੋ? 3 ਦਿਨ ਹੋ ਗਏ ਅੱਜ, 48 ਘੰਟਿਆਂ ਤੋਂ ਵੀ ਉੱਪਰ ਹੋ ਗਿਆ ਆ।
ਪਿਛਲੇ 3 ਦਿਨਾਂ ਤੋਂ ਨਾ ਤਾਂ ਬਿਜਲੀ ਹੈ ਤੇ ਨਾ ਹੀ ਪਾਣੀ ਹੈ। ਲੋਕਾਂ ਦਾ ਹਾਲ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ ਹੈ ਤੇ ਲੋਕਾਂ ਦੇ ਵੱਲੋਂ ਪਾਵਰਕਾਮ ਤੇ ਬੜਾ ਜ਼ਿਆਦਾ ਗੁੱਸਾ ਕੱਢਿਆ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਕੰਪਲੇਂਟ ਵਾਲੇ ਨੰਬਰ ਤੇ ਕੰਪਲੇਂਟ ਵੀ ਕੀਤੀ ਜਾ ਰਹੀ ਹੈ, ਪਰ ਉਹ ਕੋਈ ਵੀ ਹੱਲ ਨਹੀਂ ਕਰ ਰਹੇ ਅਤੇ ਜਦੋਂ ਐਕਸੀਅਨ ਨੂੰ ਕਾਲ ਲਗਾਇਆ ਗਿਆ ਤਾਂ ਉਸਨੇ ਕਾਲ ਚੁੱਕਣਾ ਮੁਨਾਸਿਬ ਨਹੀਂ ਸਮਝਿਆ। ਸੋ ਦੱਸ ਦਈਏ ਕਿ ਪਿਛਲੇ 3 ਦਿਨਾਂ ਤੋਂ ਕਾਰਾਬਾਰਾ ਚੌਕ ਦੇ ਨਾਨਕਪੁਰਾ ਦੇ ਵਿੱਚ ਨਾ ਤਾਂ ਬਿਜਲੀ ਹੈ ਅਤੇ ਨਾ ਹੀ ਪਾਣੀ ਹੈ। ਸੋ ਇਹ ਦੋਵੇਂ ਚੀਜ਼ਾਂ ਇਨਸਾਨ ਲਈ ਬਹੁਤ ਜ਼ਰੂਰੀ ਨੇ। ਇਹ ਦੋਵੇਂ ਚੀਜ਼ਾਂ ਨਾ ਹੋਣ ਕਰਕੇ ਲੋਕਾਂ ਦਾ ਜੋ ਜੀਣਾ ਹੈ ਔਖਾ ਹੋਇਆ ਪਿਆ ਹੈ। ਉਹਨਾਂ ਦੇ ਵੱਲੋਂ ਉੱਥੇ ਦੇ ਪ੍ਰਸ਼ਾਸਨਿਕ, ਉੱਥੇ ਦੇ ਲੀਡਰ ਅਤੇ ਉਸ ਤੋਂ ਇਲਾਵਾ PSPCL ਤੇ ਕਾਫੀ ਗੁੱਸਾ ਹੈ ਜੋ ਜਤਾਇਆ ਜਾ ਰਿਹਾ ਹੈ। ਉਹਨਾਂ ਦੀ ਮੰਗ ਹੈ ਕਿ ਜਲਦ ਤੋਂ ਜਲਦ ਸਮੱਸਿਆ ਦਾ ਹੱਲ ਕੀਤਾ ਜਾਵੇ। ਆਓ ਸੁਣਦੇ ਹਾਂ ਕੀ ਇਹਨਾਂ ਦਾ ਕਹਿਣਾ। City home news ਲਈ ਜਸਵਿੰਦਰ ਦੀ ਰਿਪੋਰਟ।
ਇੱਥੇ ਇਸ ਕਰਕੇ ਇਕੱਠੇ ਹੋਏ ਆ ਵੀ ਲਾਈਟ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ। ਲਾਈਟ ਇੰਨੀ ਤੇ ਲਾਈਟ ਨਹੀਂ ਆਉਂਦੀ ਤਾਂ ਪਾਣੀ ਨਹੀਂ ਆਉਂਦਾ।
ਕਿਹੜਾ ਮਹੱਲਾ ਤੁਹਾਡਾ?
ਇਹ ਕਾਰਾਬਾਰਾ ਨਾਨਕ ਨਗਰ ਦੋਨੇ ਜੁਆਇੰਟ ਹੀ ਹੈ ਇਹ।
ਤੇ ਕਿਹੜਾ ਤੁਹਾਡਾ ਬਿਜਲੀ ਬੋਰਡ ਕਿਹੜਾ ਲੱਗਦਾ?
ਹਾਂਜੀ, ਬਿਜਲੀ ਬੋਰਡ ਛਾਉਣੀ ਮਹੱਲੇ।
ਤੇ ਕਿੰਨੇ ਦਿਨਾਂ ਤੋਂ ਦਿੱਕਤ ਆ ਰਹੀ ਹੈ?
ਇਹ ਤਿੰਨ ਦਿਨ ਹੋ ਗਏ। ਕੱਲ੍ਹ ਸਵੇਰ ਤੋਂ ਜ਼ਿਆਦਾ ਆ। ਸ਼ਿਕਾਇਤਾਂ ਬਹੁਤ ਕੀਤੀਆਂ, ਫੋਨ ਬੜੇ ਕੀਤੇ ਆ, ਫੋਨ ਚੁੱਕਦੇ ਨਹੀਂਗੇ, ਫੋਨ ਚੁੱਕਦੇ ਨਹੀਂ। ਜਾ ਕੇ ਵੀ ਆਏ ਆ, ਆਉਂਦਾ ਕੋਈ ਨਹੀਂ। ਉਹ ਕਹਿੰਦੇ ਹੜਤਾਲ ਕੀਤੀ ਹੋਈ ਆ, ਉਹ ਕੀਤੀ ਆ, ਉਹ ਕੀਤਾ, ਬਸ ਅੱਧਾ ਕਹੀ ਜਾਂਦੇ ਆ। ਐਕਸ਼ਨ ਆਉਣ ਦੀ 200 ਗਰਮੀ 'ਚ ਮਰ ਰਹੇ ਆ, ਹੋਰ ਕੀ ਹੋਣਾ। ਸਰਕਾਰਾਂ ਇਸ ਵੇਲੇ ਇਹਦੇ ਵਿੱਚ ਕੁਝ ਨਹੀਂ ਕਰ ਸਕਦੀਆਂ। ਨਾ ਕਾਂਗਰਸ ਕਰ ਰਹੀ ਆ, ਨਾ ਆਪਣੇ ਦੂਜਾ ਆ ਕਰ ਰਿਹਾ ਝਾੜੂ ਵਾਲੇ। ਕੋਈ ਸਰਕਾਰ ਕੁਝ ਨਹੀਂ ਕਰ ਰਹੀ। ਬਸ ਗਰੀਬ ਤਾਂ ਗਰੀਬੀ ਹੋਈ ਜਾਂਦੇ ਆ, ਮਰੀ ਜਾਂਦੇ, ਭੁੱਖੇ ਮਰੀ ਜਾਂਦੇ।
3 ਦਿਨ ਹੋ ਗਏ, ਨਹਾਉਣ ਤੋਂ ਵੀ ਦੇਖਦੇ ਆ ਤੇ ਪਾਣੀ ਤੋਂ ਵੀ ਦੇਖਦੇ। ਪ੍ਰਾਹੁਣੇ ਆਏ, ਉਹ ਵੀ ਮੁੜ ਗਏ।
12 ਵਜੇ ਅਸੀਂ ਜਾ ਕੇ ਆਏ ਆ, ਅਸੀਂ ਬਿਜਲੀ ਦਫ਼ਤਰ ਦੇ ਅੰਦਰ ਗਏ ਆ, ਸਾਨੂੰ ਕਹਿੰਦੇ ਆ ਅਸੀਂ 1 ਘੰਟੇ ਤੱਕ ਭੇਜਦੇ ਆ। ਘੰਟੇ ਤੋਂ ਬਾਅਦ ਕਿਸੇ ਨੇ ਕੋਈ ਨਹੀਂ ਭੇਜਿਆ। ਉਸ ਤੋਂ ਬਾਅਦ ਅਸੀਂ ਫੋਨ ਕੀਤਾ, 100 ਬੰਦਾ ਸਾਡਾ ਰਾਤ ਜਾ ਕੇ ਆਇਆ, ਕੋਈ ਨਹੀਂ ਕਿਸੇ ਨੇ ਕਿਹਾ ਸਾਡਾ, ਕਹਿੰਦੇ ਸੁਣਵਾਈ ਨਹੀਂ ਸਾਡੀ ਹਲੇ ਤੱਕ ਵੀ ਹੋਈ।
ਸਾਰੀਆਂ ਜਾ ਕੇ
ਨਾ ਸਾਡੇ ਲਾਈਟ, ਨਾ ਸਾਡੇ ਪਾਣੀ, ਬੱਚੇ ਪਰੇਸ਼ਾਨ, ਇੰਨਾ ਅਸੀਂ ਦੁਖੀ ਹੋਏ ਪਏ ਆ। ਰੱਜ ਕੇ ਤਾਰਾਂ ਸੜੀਆਂ, ਕੋਈ ਇਹਨੂੰ ਦੇਖਣ ਨਹੀਂ ਆਉਂਦਾ।
ਹਾਂ, ਡੇਢ ਘੰਟੇ ਬਾਅਦ ਕਹਿੰਦੇ ਆਵਾਂਗੇ, ਕੋਈ ਨਹੀਂ ਆਇਆ। ਸਾਡੀ ਕਿਸੇ ਨੇ ਨਹੀਂ ਸੁਣੀ ਸਾਡੀ। 3 ਦਿਨ ਹੋ ਗਏ ਸਾਨੂੰ ਗੇੜੇ ਕੱਢਦੇ ਨੂੰ।
ਸਾਡੀ ਹੱਥ ਜੋੜ ਕੇ ਬੇਨਤੀ ਹੈ, ਸਾਨੂੰ ਲਾਈਟ ਮਿਲਣੀ ਚਾਹੀਦੀ ਆ।
ਹਾਂ, ਕੋਈ ਨਹੀਂ ਸੁਣਦਾ ਸਾਡੀ।
ਪਾਣੀ ਬਿਨਾਂ ਸਰਦਾ ਨਾ,
ਮੁੱਕਿਆ ਚੱਲ ਮੁੰਡੇ ਮਰੇ।
ਏਦਾਂ ਦੀਆਂ ਗੰਦੀਆਂ ਸਰਕਾਰਾਂ ਤੋਂ ਤਾਂ ਅਸੀਂ ਬੜੇ ਪਰੇਸ਼ਾਨ ਹੋਏ ਆ।
2-3 ਦਿਨ ਤੋਂ ਬੜੇ ਪਰੇਸ਼ਾਨ ਆ। ਸਾਡੇ ਲਾਈਟ ਨਾ ਪਾਣੀ, ਸਾਡੇ ਬੱਚੇ ਵੀ ਦੁਖੀ ਆ, ਬੱਚੇ ਕਿਤੇ ਚਲੇ ਵੀ ਜਾਣਗੇ, ਅਸੀਂ ਕਿੱਥੇ ਜਾਈਏ ਦੱਸੋ? ਅਸੀਂ ਕਾਰਾਬਾਰਾ ਮਹੱਲਾ, ਹਾਂਜੀ।
3 ਦਿਨ ਹੋ ਗਏ, ਅੱਜ 48 ਘੰਟਿਆਂ ਤੋਂ ਵੀ ਉੱਪਰ ਹੋ ਗਿਆ ਆ। ਸ਼ਿਕਾਇਤ ਕੀਤੀ, ਸਵੇਰੇ ਅਸੀਂ ਸਾਰੀਆਂ ਬੀਬੀਆਂ ਇਕੱਠੀਆਂ ਹੋ ਕੇ ਬਿਜਲੀ ਦਫ਼ਤਰ ਜਾ ਕੇ ਆਈਆਂ। ਹਾਂਜੀ, ਸਾਨੂੰ ਕਹਿੰਦੇ 2 ਘੰਟਿਆਂ ਨੂੰ ਆ ਜਾਣਗੇ ਬੰਦੇ ਸਾਡੇ, ਠੀਕ ਕਰਕੇ ਆਣਗੇ, ਪਰ ਕੋਈ ਨਹੀਂ ਆਇਆ।
ਦੇਖੋ ਭਾਜੀ, ਅਸੀਂ ਬਹੁਤ ਪਰੇਸ਼ਾਨ ਆ, ਸਾਡੇ ਬੱਚੇ ਬਹੁਤ ਪਰੇਸ਼ਾਨ ਆ। ਅਸੀਂ ਕਿੱਥੇ ਜਾਈਏ, ਕਿੱਥੇ ਲੈ ਜਾਈਏ ਬੱਚਿਆਂ ਨੂੰ ਆਪਣਿਆਂ ਨੂੰ, ਹਨਾ? 3 ਦਿਨ ਹੋ ਗਏ, ਸਾਡੇ ਪਾਣੀ ਵੀ ਲਾਈਟ ਨਾਲ ਹੀ ਆਉਣਾ, ਪਾਣੀ ਵੀ ਨਹੀਂ ਆਉਂਦਾ ਸਾਡੇ।
ਪਾਣੀ ਤਾਂ ਸਾਡੇ ਇੱਕ ਬੂੰਦ ਨਹੀਂ ਹੈਗੀ।
ਟੈਂਕਰ ਸਾਡੇ ਪਾਣੀ ਇੱਧਰ ਗਲੀ ਛੋਟੀ ਆ, ਟੈਂਕਰ ਆਉਂਦਾ ਨਹੀਂ ਹੈਗਾ। ਬਾਲਟੀਆਂ ਕਿੱਥੋਂ ਇੱਧਰੋਂ ਲੈ ਕੇ ਜਾਵਾਂਗੇ ਅਸੀਂ? ਗਲੀ ਛੋਟੀ ਆ ਸਾਡੀ, ਟੈਂਕਰ ਵੀ ਨਹੀਂ ਆ ਰਿਹਾ ਹੈਗਾ।
ਸਾਡੀ ਗਲੀ ਛੋਟੀ ਹੈ ਤੇ ਟੈਂਕਰ ਆ ਨਹੀਂ ਸਕਦਾ।
ਬਹੁਤ ਦੁਖੀ ਹੋਏ ਹੋਏ ਤੇ ਇੱਕ ਦਿਨ ਸਾਡਾ ਆਹੀ ਚਾਚਾ ਤਾਰ ਸੜੀ ਰਹਿੰਦੀ, ਜਦੋਂ ਦੇਖ ਲਓ ਇੱਥੋਂ ਤਾਰ ਸੜੀ ਰਹਿੰਦੀ। ਅਸੀਂ ਤਾਂ ਬਹੁਤ ਜ਼ਿਆਦਾ ਪਰੇਸ਼ਾਨ ਆ।
ਨਹੀਂ, ਅਸੀਂ ਇੰਨੇ ਪਰੇਸ਼ਾਨ ਆ।
ਹਾਂਜੀ।
ਕਿੰਨੀ ਵਾਰੀ ਅਸੀਂ ਪੈਸੇ ਪਾ ਕੇ ਵੀ ਠੀਕ ਕਰਵਾ ਚੁੱਕੇ ਆ। 100-100 ਰੁਪਿਆ ਪਾਇਆ, ਠੀਕ ਕਰਵਾਈ, ਫੇਰ ਦੁਬਾਰਾ ਹੋ ਗਈ। 4 ਦਿਨ ਠੀਕ ਹੁੰਦੀ ਆ, ਫੇਰ ਹੋ ਜਾਂਦੀ ਆ।
ਸੜੀ ਰਹਿੰਦੀ।
ਇੰਨੇ ਪਰੇਸ਼ਾਨ, ਜ਼ਿਆਦਾ ਬਹੁਤ ਪਰੇਸ਼ਾਨ ਆ। ਕਿੰਨੀ ਕੁ ਵਾਰੀ ਪੈਸੇ ਪਾ ਪਾ ਕੇ ਕਰਾਈਏ ਅਸੀਂ 100-100 ਰੁਪਿਆ ਪਾ ਕੇ।
ਸਾਨੂੰ ਕੀ ਫਾਇਦਾ ਜਦੋਂ ਅਸੀਂ ਆਪੇ ਬਿਜਲੀਆਂ ਦੇ ਤਾਰਾਂ ਪਵਾਉਣੀਆਂ, ਆਪ ਕੰਮ ਕਰਨੇ, ਸਾਨੂੰ ਸਰਕਾਰਾਂ ਦੀ ਕੀ ਲੋੜ ਆ? ਫਿਰ ਹੱਥ ਜੋੜਦੇ ਪੈਰੀ ਪੈਂਦੇ, ਬਾਅਦ ਵਿੱਚ ਕਿਸੇ ਦੀ ਸੁਣਵਾਈ ਨਹੀਂ ਹੁੰਦੀ ਹੈਗੀ। ਉੱਥੇ ਜਾ ਜਾ ਕੇ ਅਸੀਂ ਗੇੜੇ ਮਾਰ ਮਾਰ ਪਾਗਲ ਹੁੰਦੇ ਆ। ਸੁਣਨੀ ਚਾਹੀਦੀ ਹੈ ਨਾ ਸਾਡੀ ਵੀ। ਹੁਣ ਕਿੰਨੀ ਦੁਨੀਆ, ਪੂਰਾ ਮਹੱਲੇ ਦੇ ਵਿੱਚ ਲਾਈਟ ਹੈ ਨਹੀਂ।
ਐਕਸੀਅਨ ਸਾਹਿਬ ਨੂੰ ਆਪਾਂ ਫੋਨ ਲਾਉਂਦੇ ਹਾਂ।
ਰਾਸਤਾ ਬੰਦ ਕਰ ਦੋ 2 ਮਿੰਟ।
ਐਕਸੀਅਨ ਸਾਹਿਬ ਨੂੰ ਆਪਾਂ ਪੰਜ ਫੋਨ ਕਰ ਲਿਆ, ਇੱਕ ਇੱਕ ਵਾਰ ਫੋਨ ਨਹੀਂ ਚੱਕਿਆ ਉਹਨਾਂ ਨੇ।
कंप्लेंट तो लिखवाने जा ही रहे चक्कर। कल रात को भी सारा दिन चक्कर मारते, रात के 11-12 बजे वहाँ से आए हैं। सुबह से सारा दिन काम छोड़ के वहीं पे बैठे हुए हैं।
हाँ, सुबह 5 बजे से कटी है लाइट।
नहीं, कब कटी है?
सुबह, कल सुबह, कल सुबह। अभी तक लाइट नहीं आई, बहुत गर्मी है।
गर्मी में भी काम?
अब क्या करें, मजबूरी है, करना ही पड़ेगा। पानी भी नहीं है, पर लाइट ही नहीं है तो पानी कहाँ से आएगा? अब इधर उधर से कैसे कैसे करके थोड़ा बहुत मिल जा रहा था, पी लेते हैं बस खरीद उरीद के पास।